ਆਇਆ, ਦੁਕਾਨ ਖੋਲੀ, ਅੰਦਰ ਇੱਕ ਬੈਗ ਰੱਖਿਆ, ਬਾਹਰ ਮੈਂ ਝਾੜੂ ਮਾਰਨ ਪਿਆ, ਅੰਦਰੋਂ ਪਿਆ ਬੈਗ ਚੱਕ ਲਿਆ।
ਬੈਗ 'ਚ ਕੀ ਸੀ?
ਪੌਣੇ ਕੁ ਦੋ ਲੱਖ ਰੁਪਈਆ ਸੀ। ਥਾਣੇ ਦੇ ਨਾਲ ਹੀ ਹੈ ਬਿਲਕੁਲ, ਜਲੰਧਰ ਰੋਡ ਤੇ।
ਥਾਣਾ ਕਿੰਨੀ ਦੂਰ ਆ ਇੱਥੋਂ?
ਥਾਣੇ ਚਾਰ ਦੁਕਾਨਾਂ ਛੱਡ ਕੇ ਥਾਣਾ ਹੈ।
ਸਰ, ਤੁਹਾਡਾ ਨਾਮ?
ਦਵਿੰਦਰ ਕੁਮਾਰ।
ਦਵਿੰਦਰ ਜੀ, ਕੀ ਗੱਲਬਾਤ ਹੋਈ ਆ?
ਮੈਂ ਸਵੇਰੇ ਆਇਆ, ਦੁਕਾਨ ਖੋਲੀ, ਅੰਦਰ ਇੱਕ ਬੈਗ ਰੱਖਿਆ, ਬਾਹਰ ਮੈਂ ਝਾੜੂ ਮਾਰਨ ਪਿਆ, ਅੰਦਰੋਂ ਪਿਆ ਬੈਗ ਚੱਕ ਲਿਆ।
ਬੈਗ 'ਚ ਕੀ ਸੀ?
ਪੌਣੇ ਕੁ ਦੋ ਲੱਖ ਰੁਪਈਆ ਸੀ, ਕੋਈ ਕਾਗਜ਼ ਜ਼ਰੂਰੀ ਆ, ਬਹੁਤ ਜ਼ਰੂਰੀ ਸੀ ਕਾਗਜ਼।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਤੇਲ ਦੀ ਦੁਕਾਨ ਹੈ, ਮੈਂ ਅੱਜ ਕੋਈ ਟੈਕਸ ਟੂਕਸ ਤਾਰਨਾ ਸੀ, ਉਹਦੇ ਲਈ ਪੈਸੇ ਲੈ ਕੇ ਆਇਆ ਸੀ।
ਫਰਮ ਦਾ ਕੀ ਨਾਮ ਆਪਣੀ ਦਾ ਜੀ?
ਬਨਵਾਰੀ ਲਾਲ ਗੁਪਤਾ ਇੰਟਰਪ੍ਰਾਈਜ਼।
ਤੇ
ਇਹ ਕਿਹੜੇ ਰੋਡ ਤੇ ਪੈ ਜਾਂਦੀ ਹੈ ਜੀ?
ਇਹ ਥਾਣੇ ਦੇ ਨਾਲ ਹੀ ਹੈ ਬਿਲਕੁਲ, ਜਲੰਧਰ ਰੋਡ ਤੇ।
ਥਾਣਾ ਕਿੰਨੀ ਦੂਰ ਆ ਇੱਥੋਂ?
ਥਾਣੇ ਚਾਰ ਦੁਕਾਨਾਂ ਛੱਡ ਕੇ ਥਾਣਾ ਹੈ।
ਤੇ ਸੀਸੀਟੀਵੀ ਕੈਮਰੇ 'ਚ ਕੋਈ ਆਇਆ?
ਕੈਮਰਾ ਨਾਲ ਦੀ ਵਰਕਸ਼ਾਪ ਵਾਲੇ ਦੇਖਿਆ, ਉਹਦੇ ਚ ਆਏ ਦੋ ਬੰਦੇ ਆਏ, ਇੱਕ ਬੰਦਾ ਆਇਆ ਉਹ ਚੱਕ ਕੇ ਲੈ ਗਿਆ, ਦੂਜਾ ਪਰਲੇ ਬੰਨੇ ਸੜਕ ਤੇ ਖੜਾ ਸੀਗਾ ਤੇ।
ਤੇ ਕੋਈ ਉਹਨਾਂ ਨੇ ਆ ਕੇ ਤੁਹਾਡੇ ਕੋਲ ਕੀ ਮੰਗ ਕੀਤੀ ਸੀ? ਤੁਹਾਡੇ ਕੋਲ ਕੋਈ ਸਮਾਨ ਮੰਗਣ ਆਏ ਸੀ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਮੈਂ ਤਾਂ ਬਾਹਰ ਝਾੜੂ ਮਾਰਨ ਡਿਆ ਸੀ।
ਅੱਛਾ, ਅੰਦਰ ਉਹ ਕਿਸ ਤਰ੍ਹਾਂ ਆਏ ਸੀ?
ਮੈਨੂੰ ਪਤਾ ਹੀ ਨਹੀਂ ਲੱਗਾ। ਹਾਂਜੀ, ਮੈਨੂੰ ਪਤਾ ਹੀ ਨਹੀਂ ਲੱਗਾ ਸਰ।
ਪਤਾ ਹੀ ਨਹੀਂ ਲੱਗਾ।
ਹਾਂਜੀ।
ਠੀਕ ਹੈ।
ਇਹ ਕਿੰਨੇ ਵਜੇ ਦਾ ਵਾਕਿਆ ਗੁਪਤਾ ਜੀ?
ਇਹ ਤਕਰੀਬਨ
ਸਰ, ਪੁਲਿਸ ਆਈ ਸੀਗੀ?
ਹਾਂਜੀ ਸਰ, ਆਈ।
ਤੇ ਅਹ, ਕਿੰਨੇ ਮੁਲਾਜ਼ਮ ਆਏ ਸੀਗੇ?
ਪੰਦਰਾਂ ਕੁ ਮੁਲਾਜ਼ਮ ਆਏ ਸੀ ਉਹਨਾਂ ਦੇ।
ਤੇ ਕੋਈ ਅਹ, ਜਿਹੜਾ ਹੈਗਾ ਕੁਝ ਪਤਾ ਲੱਗ ਰਿਹਾ ਕਿ ਨਹੀਂ ਹਜੇ ਤੱਕ?
ਉਹ ਕੈਮਰੇ ਉਹਨਾਂ ਨੇ ਨਾਲ ਦੀਆਂ ਦੁਕਾਨਾਂ ਤੋਂ ਮਾਰਕੀਟ ਚੋਂ ਦੇਖੇ ਆ, ਦੇਖ ਕੇ ਉਹਨਾਂ ਦੇ ਤੋਂ ਕਾਰਵਾਈ ਕਹਿੰਦੇ ਕਰ ਰਹੇ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਸਾਨੂੰ ਕੋਸ਼ਿਸ਼ ਕਰੀ ਸਾਡਾ ਬੈਗ ਸਰ ਵਾਪਸ ਲਵਾ ਕੇ ਬੰਦੇ ਤੋਂ ਦਵਾਇਆ ਜਾਵੇ।
ਤੇ ਜਿਹੜੇ ਉਹ ਲ- ਉਹ ਮੁੰਡੇ ਬੈਗ ਚੱਕਣ ਵਾਲੇ ਮੁੰਡੇ ਖੁੰਡੇ ਸੀ, ਬਜ਼ੁਰਗ ਸੀ ਕੋਈ ਸ਼ਕਲੋਂ?
ਮੁੰਡੇ ਹੀ ਆਏ, ਉਹ ਸੀਸੀਟੀਵੀ ਕੈਮਰੇ ਜਿਹੜੇ ਆਏ ਆ ਤੇ ਉਹ।
ਕੋਈ ਮੋਟਰਸਾਈਕਲ ਵਗੈਰਾ ਤੇ ਹੀ ਕਾਹਦੇ ਤੇ ਸੀ?
ਨਹੀਂ, ਪੈਦਲ ਹੀ ਆ।